ਜਲੰਧਰ ਪੱਛਮੀ ਵਿਧਾਨ ਸਭਾ ਉਪ ਚੋਣਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ, ਵਿਧਾਇਕ ਰਮਨ ਅਰੋੜਾ ਅਤੇ ਨਵਨਿਯੁਕਤ ਵਿਧਾਇਕ ਮਹਿੰਦਰ ਭਗਤ ਤੋਂ ਇਲਾਵਾ ਚੇਅਰਮੈਨ ਚੰਦਨ ਗਰੇਵਾਲ ਵਿਸ਼ੇਸ਼ ਤੌਰ ਤੇ ਨਗਰ ਨਿਗਮ ਵਿਖੇ ਪਹੁੰਚੇ। ਇਸ ਦੌਰਾਨ ਉਨ੍ਹਾਂ ਜਿੱਥੇ ਨਿਗਮ ਕਮਿਸ਼ਨਰ ਗੌਤਮ ਜੈਨ ਤੋਂ ਇਲਾਵਾ ਹੋਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਉੱਥੇ ਹੀ ਗੱਲਬਾਤ ਕਰਦਿਆਂ ਬਲਕਾਰ ਸਿੰਘ ਨੇ ਕਿਹਾ ਕਿ ਆਉਣ ਵਾਲੇ ਬਰਸਾਤੀ ਮੌਸਮ ਨੂੰ ਦੇਖਦੇ ਹੋਏ ਸ਼ਹਿਰ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦਿਆਂ ਕਰਮਚਾਰੀਆਂ ਨੂੰ ਸ਼ਹਿਰ ਅੰਦਰ ਸਫਾਈ ਵਿਵਸਥਾ ਨੂੰ ਠੀਕ ਰੱਖਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਉੱਥੇ ਹੀ ਉਨ੍ਹਾਂ ਆਖਿਆ ਕਿ ਜਲਦ ਹੀ ਲੰਮਾ ਪਿੰਡ ਚੌਂਕ ਤੋਂ ਜੰਡੂ ਸਿੰਘਾਂ ਨੂੰ ਜਾਂਦੀ ਸੜਕ ਦਾ ਕੰਮ ਵੀ ਸ਼ੁਰੂ ਕਰਵਾ ਦਿੱਤਾ ਜਾਵੇਗਾ। ਇਸ ਦੌਰਾਨ ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਸਮਾਰਟ ਸਿਟੀ ਵਿਖੇ ਹੋਏ ਘੋਟਾਲੇ ਸੰਬੰਧੀ ਬੋਲਦਿਆਂ ਆਖਿਆ ਕਿ ਇਸ ਸੰਬੰਧੀ ਉੱਚ ਪੱਧਰੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਦੀ ਜਾਂਚ ਵਿਜੀਲੈਂਸ ਵਿਭਾਗ ਦੀ ਟੀਮ ਕਰ ਰਹੀ ਹੈ ਤੇ ਦੋਸ਼ੀਆਂ ਤੇ ਕਾਰਵਾਈ ਜ਼ਰੂਰ ਹੋਵੇਗੀ।
ਅੱਜ ਦਾ ਸਭ ਤੋਂ ਪਹਿਲਾਂ ਤਾਂ ਤੁਸੀਂ ਜਿੰਨੇ ਪੱਤਰਕਾਰ ਵੀਰ ਆਏ ਜੋ, ਚਾਹੇ ਇਲੈਕਟ੍ਰੋਨਿਕ ਮੀਡੀਆ ਤੋਂ, ਚਾਹੇ ਪ੍ਰੈਸ ਤੋਂ ਆਏ ਜੋ, ਤੁਸੀਂ ਸਾਰਿਆਂ ਦਾ ਧੰਨਵਾਦ, welcome. ਔਰ ਅੱਜ ਦਾ ਆਪਣਾ ਮੇਨ ਏਜੰਡਾ ਇਹ ਸੀ ਵੀ ਸਾਡੇ ਐਮਐਲਏ ਸਾਹਿਬ ਜਿਹੜੇ ਅਹ, ਨਵੇਂ ਬਣੇ ਹੈਗੇ, ਭਗਤ ਸਾਹਿਬ, ਰਮਨ ਅਰੋੜਾ ਜੀ ਔਰ ਭੈਣ ਜੀ ਰਾਜਵਿੰਦਰ ਜਿਹੜੇ ਕੈਂਟ ਤੋਂ ਇੰਚਾਰਜ ਆ, ਦਿਨੇਸ਼ ਢੱਲ ਜੀ ਔਰ ਪੰਜਾਬ ਸਫਾਈ ਮਜ਼ਦੂਰ ਯੂਨੀਅਨ ਜਿਹੜੇ ਪ੍ਰਧਾਨ ਹੈ ਚੰਦਨ ਜੀ, ਅਸੀਂ ਸਾਰਿਆਂ ਨੇ ਇੱਕ ਆਫੀਸਰਸ ਦੇ ਨਾਲ ਮੀਟਿੰਗ ਕੀਤੀ ਸੀਗੀ, ਸਿਰਫ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ, ਸ਼ਹਿਰ ਦੇ ਅੰਦਰ ਸਫਾਈ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ, ਲਾਈਟਿੰਗ ਨੂੰ ਲੈ ਕੇ, ਪਾਰਕਿੰਗ ਨੂੰ ਲੈ ਕੇ, ਰੋਡਸ ਨੂੰ ਲੈ ਕੇ, ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਕੀਤੀ। ਔਰ ਕਿਉਂਕਿ ਇੱਕ ਜਿਹੜਾ ਨੌ ਮੌਨਸੂਨ ਚੋਣ ਪਾਉਣਾ, ਅਹ ਜਿਹੜੀਆਂ ਮੌਨਸੂਨ ਜਿਹੜੀਆਂ ਉਹ ਸ਼ੁਰੂ ਹੋਣ ਜਾ ਰਹੀਆਂ, ਉਸ ਦੇ ਵਿੱਚ ਬਾਰਿਸ਼ ਕਾਫੀ ਹੋ ਵੀ ਰਹੀ ਆ, ਅੱਗੇ ਵੀ ਹੋ ਰਹੀ ਹੈ, ਤਾਂ ਇਹ ਜ਼ਰੂਰੀ ਹੁੰਦਾ ਕਿ ਜਦੋਂ ਬਾਰਿਸ਼ਾਂ ਹੁੰਦੀਆਂ, ਕੱਲ੍ਹ ਵੀ ਮੈਂ ਪੂਰੇ ਹੈੱਡਕੁਆਟਰ ਦੇ, ਪੂਰੇ ਸਟੇਟ ਦੇ ਵਿੱਚ ਸਾਰੇ ਕਮਿਸ਼ਨਰਸ ਦੇ ਨਾਲ ਡਿਸਟ੍ਰਿਕਟ ਲੈਵਲ ਤੇ ਮੀਟਿੰਗ ਕੀਤੀ ਹੈਗੀ ਹੈ, ਤਾਂ ਉਹਨਾਂ ਦੇ ਬੰਦੋਬਸਤਾਂ ਵਾਸਤੇ ਅਸੀਂ ਸਾਰੀ ਆਫੀਸਰ ਨਾਲ ਉਹਨੂੰ ਸੁਚੇਤ ਕੀਤਾ ਸੀ ਕਿ ਅਗਰ ਪਾਣੀ ਦਾ ਵਹਾਅ ਜ਼ਿਆਦਾ ਹੁੰਦਾ ਤਾਂ ਉਸ ਦਾ ਕੀ ਮੈਯਰਸ ਹੈਗੇ ਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਅੱਜ ਮੀਟਿੰਗ ਕੀਤੀ ਹੈਗੀ ਹੈ। ਔਰ ਹੁਣ ਬਹੁਤ ਅੱਛਾ, ਸਭ ਤੋਂ ਵੱਡਾ ਸਾਡੇ ਸ਼ਹਿਰ ਵਾਸਤੇ ਇੱਕ ਬੜੀ ਗੁੱਡ ਲੱਕ ਹੈ ਕਿ ਸਾਡੇ ਸਾਥੀ ਜਿਹੜੇ ਭਗਤ ਜੀ ਐਮਐਲਏ ਸਾਹਿਬ ਹੈ, ਉਹ ਬਣੇ ਨਵੇਂ, ਔਰ ਬਣੇ ਵੀ ਉਹ ਇੱਕ ਐਸੇ ਹਲਕੇ ਤੋਂ, ਵੈਸਟ ਤੋਂ, ਕਿ ਜਿਹੜਾ ਬਹੁਤ ਪਛੜਿਆ ਹੋਇਆ ਹਲਕਾ ਸੀ। ਔਰ ਇਹ ਸਿਆਣੇ, ਇਹਨਾਂ ਦੇ ਪਿਤਾ ਜੀ ਵੀ ਮਿਨਿਸਟਰ ਰਹੇ ਆ, ਉੱਥੇ ਵਧੀਆ ਕੰਮ ਕਰਨਗੇ ਔਰ ਵਧੀਆ ਉਸ ਹਲਕੇ ਨੂੰ ਸਵਾਰਨਗੇ। ਇਸ ਦੇ ਨਾਲ ਨਾਲ ਸਾਡੇ ਬਾਕੀ ਹਲਕਾ ਇੰਚਾਰਜ ਰਾਜਵਿੰਦਰ ਭੈਣ ਜੀ, ਦਿਨੇਸ਼ ਜੀ, ਰਮਨ ਜੀ ਐਮਐਲਏ ਸਾਹਿਬ ਸਾਰੇ ਆਪਣੇ ਕੰਮ ਕਾਰਾਂ ਨੂੰ ਦੇਖਣਗੇ ਔਰ ਤਕੜੇ ਹੋ ਕੇ ਸ਼ਹਿਰ ਨੂੰ ਵਧੀਆ ਕੰਮ ਕਰ ਕਰਕੇ ਵਧੀਆ ਸੋਹਣਾ ਬਣਾਉਣ ਵਾਸਤੇ ਸਾਰਾ ਉਪਰਾਲਾ ਕਰਨਗੇ। ਜਿਹੜਾ ਧੋਗੜੀ ਰੋਡ ਹੈ, ਇੱਕ ਡਬਲ ਡਿਊਟੀ ਪੀ ਲੱਗ ਰਿਹਾ ਸਾਡੇ ਵਾਟਰ, ਸਰਫੇਸ ਵਾਟਰ, ਜਿਹੜਾ ਨਹਿਰਾਂ ਦਾ ਪਾਣੀ ਉਹ ਸ਼ਹਿਰਾਂ ਵਾਸਤੇ ਦੇਣਾ।
ਉਹ 'ਚ ਐਲ ਐਂਡ ਟੀ ਕੰਪਨੀ ਉਹ ਕੰਮ ਕਰ ਰਹੀ ਹੈਗੀ। ਅਸੀਂ ਇਲੈਕਸ਼ਨ ਤੋਂ ਪਹਿਲਾਂ ਇਹ ਸੋਚਿਆ ਸੀ ਕਿ ਅਸੀਂ ਕੁਝ ਜਗ੍ਹਾ ਤੇ ਉਹ ਪਾਈਪਸ ਪਾ ਦਈਏ, ਕਿਉਂਕਿ ਸ਼ਹਿਰਾਂ ਨੂੰ ਪ੍ਰੋਬਲਮ ਨਾ ਆਵੇ, ਪਰ ਅਸੀਂ ਉੱਥੇ ਉੱਥੇ ਪਾਈਪ ਪਾ ਰਹੇ ਜਿੱਥੇ ਸਾਨੂੰ ਲੱਗਦਾ ਕਿ ਉੱਥੋਂ ਅਸੀਂ ਉਹ ਠੀਕ ਕਰ ਸਕਦੇ ਹੈਗੇ। ਅਸੀਂ ਧੋਗੜੀ ਰੋਡ ਤੋਂ ਇੱਕੀ ਕਰੋੜ ਰੁਪਈਆ ਜਿਹੜਾ ਉਹਦਾ ਸੈਂਕਸ਼ਨ ਕੀਤਾ ਹੈਗਾ ਮੈਂ, ਉਹ ਰੋਡ ਬਣ ਰਹੀ ਹੈਗੀ ਹੈ। ਪਰਲੀ ਸਾਈਡ ਤੋਂ ਜਿੱਥੋਂ ਉਹ ਡਬਲਯੂ ਟੀ ਪੀ ਸ਼ੁਰੂ ਹੁੰਦਾ ਹੈ ਅਲਾਵਲਪੁਰ ਵਾਲੀ ਸਾਈਡ ਤੋਂ, ਉਦੋਂ ਬਣਨੀ ਸ਼ੁਰੂ ਹੋ ਗਈ ਹੈ। ਇਸੇ ਤਰ੍ਹਾਂ ਲੰਬਾਪੁਰ ਚੈਨ ਟੂ ਵਰਡਸ ਜੰਡੂ ਸਿੰਘ ਫੋਰ ਲਾਈਨਸ ਰੋਡ ਬਣ ਰਹੀ ਹੈ। ਉਸ ਦੇ ਅੰਦਰ ਕੀ ਹੈ, ਉਹਦਾ ਸਤਾਈ ਕਰੋੜ ਰੁਪਈਆ ਅਸੀਂ ਸੈਂਕਸ਼ਨ ਕੀਤਾ ਹੈਗਾ। ਉਸ ਦੇ ਵਿੱਚ ਫੋਰ ਲਾਈਨ ਹੈ, ਉਹਦੇ ਚ ਪਹਿਲੋਂ ਸਾਡਾ ਜੰਗਲਾਤ ਮਹਿਕਮੇ ਦਾ ਕੰਮ ਸੀ, ਉਹਨੂੰ ਅਸੀਂ ਠੀਕ ਕਰਾਇਆ। ਹੁਣ ਉੱਥੇ ਤਾਰਾਂ ਬੇਲੀ ਦਾ ਥੋੜਾ ਬਹੁਤਾ ਕੰਮ ਰਹਿੰਦਾ, ਪਰ ਅਦਰਵਾਈਜ਼ ਪਰਲੀ ਸਾਈਡ ਤੋਂ ਅਸੀਂ ਸ਼ੁਰੂ ਕਰ ਦਿੱਤੀ ਹੈਗੀ। ਤਾਂ ਅਸੀਂ ਹੋਪਫੁਲੀ ਇਹਨੂੰ ਲੱਗਦਾ ਕਿ ਤਿੰਨ ਚਾਰ ਮਹੀਨੇ ਦੇ ਵਿੱਚ ਲੀਹ ਤੇ ਲੈਵਾਂਗੇ। ਪਰ ਇਹ ਐਦਾਂ ਦਾ ਮਤਲਬ ਹੋਵੇਗਾ ਕਿ ਰਾਦਰ ਜੰਡੂ ਸਿੰਘ ਨੂੰ ਜਾਂਦਿਆਂ ਤੇ ਧੋਗੜੀ ਰੋਡ ਨੂੰ ਜਾਂਦਿਆਂ ਇਹਦੇ ਇਨ ਬਿਟਵੀਨ ਪੰਦਰਾਂ ਵੀਹ ਪਿੰਡ ਪੈਂਦੇ, ਸ਼ੇਰਪੁਰ, ਸ਼ੇਖੇ, ਕੋਟਲਾ, ਮੁਬਾਰਕਪੁਰ, ਨੰਗਲ ਸਲੇਮਪੁਰ, ਜਮਾਲਪੁਰ, ਧੋਗੜੀ, ਮਦਾਰਾ, ਜੰਡੂ ਸਿੰਘ ਤੱਕ। ਇਹਨਾਂ ਪਿੰਡਾਂ ਨੂੰ ਬਹੁਤ ਅੱਛਾ ਰਿਲੀਫ ਮਿਲ ਜਾਏਗਾ। ਉਹਦੇ ਚ ਸਾਨੂੰ ਪੈਸੇ ਦੀ ਉੱਥੇ ਕੋਈ ਪ੍ਰੋਬਲਮ ਨਹੀਂ ਗੀ, ਲੇਕਿਨ ਸਮਾਂ ਜਿਹੜਾ ਲੱਗਣਾ ਉਹ ਜੋ ਲੱਗੇਗਾ। ਪਰ ਬਹੁਤ ਹੀ ਮੇਰਾ ਉਹ ਇੱਕ ਮੈਂ ਕਲੀਅਰ ਦੱਸਾਂ, ਮੇਰਾ ਉਹ ਆਪਣਾ ਮਾਈਂਡ ਸੈਟਅਪ ਉੱਥੇ ਬਹੁਤ ਹੈ। ਮੈਂ ਡੇਲੀ ਉਹਨਾਂ ਨੂੰ ਫੋਲੋ ਅਪ ਕਰਦਾ, ਮੈਨੂੰ ਇੱਕ ਇੱਕ ਗੱਲ ਦਾ ਤਾਂ ਹੀ ਮੈਂ ਤੁਹਾਨੂੰ ਬਰੀਫ ਕਰ ਰਿਹਾ ਹੈਗਾ। ਬਹੁਤ ਵਧੀਆ ਤਰੀਕੇ ਨਾਲ, ਮੈਂ ਬਹੁਤ ਉਹ ਅੱਛੀ ਸੜਕ ਰੋਡ ਵੀ ਉਹਨੂੰ ਮੈਂ ਰਾਦਰ ਮੈਂ ਉਹਨਾਂ ਦੇ ਜਿਹੜੇ ਪੀਡਬਲਯੂਡੀ ਦੇ ਐਕਸੀਅਨਸ ਹੈ ਉਹਨਾਂ ਨੂੰ ਵੀ ਬੁਲਾਉਂਦਾ ਹੈਗਾ, ਜਿਹੜੇ ਸੀਵਰੇਜ ਬੋਰਡ ਦੇ ਉਹਨਾਂ ਨੂੰ ਬੁਲਾਉਂਦਾ ਹੈਗਾ ਕਿ ਤੁਸੀਂ ਉਹਨੂੰ ਕੰਮ ਨੂੰ ਲਗਾਤਾਰ ਕੰਟੀਨਿਊ ਕਰਦੇ ਰਹੋ, ਕੰਟੀਨਿਊ ਕਰਦੇ ਰਹੋ, ਕਿਉਂਕਿ ਜਿਹੜਾ ਜਲਦੀ ਉਹਨੂੰ ਕਰਕੇ ਲੋਕਾਂ ਨੂੰ ਉੱਥੇ ਸੁੱਖ ਦਾ ਸਾਹਮਣੇ ਕਿ ਥੋੜੀ ਵਾਕਿਆ ਠੀਕ ਹੈ ਕਿ ਉੱਥੇ ਲੋਕਾਂ ਨੂੰ ਪ੍ਰੋਬਲਮ ਹੈਗੀ।